ਠੁਕਰਾਉਣ ਵਾਲੇ ਵੀ ਖੁਸ਼ ਰਹਿਣ ਤੇ ਚਾਹੁਣ ਵਾਲੇ ਵੀ ਖੁਸ਼ ਰਹਿਣ। ਜਿਹੜੇ ਸਾਡੀਆਂ ਹਾਰਾਂ ਤੋਂ ਖੁਸ਼ ਨੇ ਨਾ, ਸਾਨੂੰ ਹਰਾਉਣ ਵਾਲੇ ਵੀ ਖੁਸ਼।
ਕਹਿੰਦੇ ਹਜੇ ਵੀ ਬੰਦਿਆ ਡੁੱਲੇ ਬੇਰਾਂ ਨੂੰ ਚੱਕ ਝੋਲੀ ਪਾ ਲੈ, ਹਵਾ ਪਾਣੀ ਤੇ ਰੁੱਖ ਤੇਥੋਂ ਜਿਵੇਂ ਬਚਦੇ ਉਵੇਂ ਬਚਾ ਲੈ। ਇਹਦੇ ਫੱਟ ਕਦੇ ਵੀ ਭਰਦੇ ਨਹੀਂ, ਬਸ ਜ਼ੁਬਾਨ ਤੋਂ ਵਾਰ ਕਰਿਓ ਨਾ। ਜੇ ਤੁਸੀਂ ਪਿੱਠ ਪਿੱਛੇ ਚੁਗਲੀਆਂ ਹੀ ਕਰਨੀਆਂ ਨੇ ਨਾ, ਤਾਂ ਫਿਰ ਝੂਠਾ ਸਤਿਕਾਰ ਵੀ ਕਰਿਓ ਨਾ। ਕਹਿੰਦੇ ਸਾਈਕਲ ਹੁੰਦਾ ਮਜਬੂਰੀ ਕਿਸੇ ਦੀ, ਕੋਈ ਕਸਰਤ ਲਈ ਚਲਾਉਂਦੇ ਨੇ, ਕੋਈ ਰੋਟੀ ਖਾਤਰ ਤੁਰਦਾ ਏ, ਕੋਈ ਤੁਰ ਕੇ ਰੋਟੀ ਪਚਾਉਂਦੇ ਨੇ। ਕਹਿੰਦੇ ਜੱਫੀਆਂ ਪਾ ਪਾ ਮਿਲਦੇ ਨੇ, ਮਾੜੇ ਤਾਂ ਉਂਝ ਦਿਲ ਦੇ ਨੇ, ਤਰੱਕੀ ਦੇਖ ਕੇ ਵਾਹ ਵਾਹ ਕਰਦੇ, ਉਂਝ ਅੰਦਰੋਂ ਅੰਦਰੀ ਹਿੱਲਦੇ ਨੇ। ਜ਼ਰੂਰਤ ਤੋਂ ਵੱਧ ਕੀਤੀ ਗੱਲਬਾਤ, ਜ਼ਰੂਰਤ ਤੋਂ ਵੱਧ ਕੇ ਕੀਤਾ ਗਿਆ ਭਰੋਸਾ, ਜ਼ਰੂਰਤ ਤੋਂ ਵੱਧ ਕੇ ਕੀਤੀ ਗਈ ਉਮੀਦ ਤੇ ਜ਼ਰੂਰਤ ਤੋਂ ਵੱਧ ਕੇ ਕੀਤਾ ਗਿਆ ਪਿਆਰ ਤੇ ਸਤਿਕਾਰ, ਸੱਚ ਜਾਣਿਓ ਅੰਤ 'ਚੋਂ ਜ਼ਰੂਰਤ ਤੋਂ ਵੱਧ ਕੇ ਹੀ ਦੁੱਖਾਂ ਦਾ ਕਾਰਨ ਬਣਦਾ ਜੀ। ਜ਼ਿੰਦਗੀ 'ਚ ਬੜੇ ਹੀ ਮੈਂ ਰਾਹ ਦੇਖੇ ਨੇ, ਕੱਚ ਵਾਂਗੂ ਟੁੱਟਦੇ ਮੈਂ ਚਾਅ ਦੇਖੇ ਨੇ। ਕਈ ਤਾਂ ਬੇਗਾਨੇ ਵੀ ਰਹੇ ਗਲ ਨਾਲ ਲਾਉਂਦੇ ਤੇ ਕਈ ਕਰਦੇ ਆਪਣੇ ਤਬਾਹ ਦੇਖੇ ਨੇ। ਹੋ ਗਿਆ ਬੜਾ ਤੇਜ਼ ਜ਼ਮਾਨਾ, ਬਚ ਕੇ ਰੱਖ ਤੂੰ ਪੈਰ ਜਵਾਨਾ, ਯਾਰੀ ਦੇ ਮੋਢੇ ਰੱਖ ਕੇ ਲਾਉਂਦੇ ਆ ਲੋਕ ਨਿਸ਼ਾਨਾ। ਕਹਿੰਦੇ ਇੱਕ ਦੂਜੇ ਦੀਆਂ ਟੰਗਾਂ ਖਿੱਚ ਕੇ ਅੱਗੇ ਵਧਣ ਵਾਲੇ ਬੰਦੇ ਨੂੰ ਨਾ ਸਿਆਸਤਦਾਨ ਕਹਿੰਦੇ ਆ। ਤੇ ਸੱਚ ਜਾਣਿਓ, ਸਿਆਸੀ ਬੰਦੇ ਕਦੇ ਵੀ ਕਿਸੇ ਦੇ ਸਕੇ ਨਹੀਂ ਜੇ ਹੁੰਦੇ।
ਜੇ ਅਕਲ ਹੁੰਦੀ ਤਾਂ ਕੋਈ ਨਾ ਲੜਦਾ, ਜੇ ਇੱਕ ਸੋਚ ਹੁੰਦੀ ਤਾਂ ਕੋਈ ਨਾ ਸੜਦਾ, ਜੇ ਚਲਾਕੀਆਂ ਨਾ ਨਾ ਹੁੰਦੀਆਂ ਤਾਂ ਕਦੇ ਵੀ ਬੰਦਾ ਬੰਦੇ ਤੋਂ ਨਾ ਹਰਦਾ। ਤੇ ਕਿੱਥੇ ਉਦੋਂ ਫੋਨ ਸੀ ਤੇ ਕਿੱਥੇ ਉਦੋਂ ਨੈਟ ਸੀ, ਪਰ ਉਹਨਾਂ ਵੇਲਿਆਂ 'ਚ ਜ਼ਿੰਦਗੀ ਪੂਰੀ ਸੈੱਟ ਸੀ। ਕਰਨੇ ਮਖੌਲ ਕੋਈ ਗੁੱਸਾ ਨਹੀਂ ਸੀ ਕਰਦਾ, ਪੁੱਤ ਵੀ ਹੁੰਦਾ ਸੀ ਪਿਓ ਕੋਲੋਂ ਡਰਦਾ। ਸਾਦਗੀ ਸੀ ਬੜੀ ਉਦੋਂ, ਕਿੱਥੇ ਟੌਰ ਟੱਪੇ ਸੀ, ਲੋਕਾਂ ਦੇ ਦਿਲ ਅਮੀਰ ਸੀ, ਘਰ ਭਾਵੇਂ ਕੱਚੇ ਸੀ। ਰੇਹਾਂ ਸਪਰੇਆਂ ਵਿੱਚ ਕਿੱਥੇ ਸੀ ਅਨਾਜ ਦੇ, ਉਦੋਂ ਹੀ ਜਵਾਨੀ ਵਾਲੇ ਦਿਨ ਸੀ ਪੰਜਾਬ ਦੇ, ਉਦੋਂ ਹੀ ਜਵਾਨੀ ਵਾਲੇ ਦਿਨ ਸੀ ਪੰਜਾਬ ਦੇ। ਤੇ ਜਿੱਥੇ ਹਾਸੇ ਗਵਾਚੇ ਹੋਣ ਮੁੜ ਉਸ ਰਾਹ ਤੇ ਨਹੀਂ ਜਾਈਦਾ, ਜਿੱਥੇ ਮਿਲੇ ਨਾ ਰੂਹ ਨੂੰ ਸਕੂਨ, ਸੱਚ ਜਾਣਿਓ ਉਸ ਇਨਸਾਨ ਨਾਲ ਪਲ ਨਹੀਂ ਬਿਤਾਈਦਾ।
ਤੇ ਸਭ ਤੋਂ ਔਖਾ ਵਕਤ ਉਸ ਵੇਲੇ ਹੁੰਦਾ ਆ ਜਦੋਂ ਦਿਲ 'ਚ ਤਾਂ ਹਜ਼ਾਰਾਂ ਗੱਲਾਂ ਹੋਣ, ਪਰ ਸਾਂਝਾ ਕਰਨ ਵਾਸਤੇ ਕੋਈ ਵੀ ਨਾ ਹੋਵੇ। ਤੇ ਰੂਪ ਰੰਗ ਤੇ ਕਦੇ ਮਾਣ ਨਹੀਂ ਕਰੀਦਾ, ਪੈਸੇ ਦਾ ਬਾਹਲਾ ਗੁਮਾਨ ਨਹੀਂ ਕਰੀਦਾ। ਜੇ ਲਾ ਕੇ ਯਾਰੀ ਨਿਭਾਉਣੀ ਨਹੀਂ ਨਾ ਆਉਂਦੀ, ਫਿਰ ਯਾਰੀ ਲਾ ਕੇ ਕਿਸੇ ਨੂੰ ਬਦਨਾਮ ਨਹੀਂ ਕਰੀਦਾ। ਕਦੇ ਨਾ ਹਾਰਨ ਵਾਲੇ ਇਨਸਾਨ ਨਾਲੋਂ ਉਸ ਇਨਸਾਨ ਦੇ ਹੌਸਲੇ ਕਿਤੇ ਜ਼ਿਆਦਾ ਬੁਲੰਦ ਹੁੰਦੇ ਨੇ ਜਿਹੜਾ ਵਾਰ-ਵਾਰ ਹਾਰਨ ਤੇ ਵੀ ਦੁਬਾਰਾ ਖੜਾ ਹੋ ਜਾਂਦਾ ਹੈ।